ਸ਼੍ਰੋਮਣੀ ਭਗਤ ਭਗਤ ਭੀਖਨ ਜੀ ਦਾ, ਜੋ ਸਾਧ ਸੰਗਤ ਜੀ ਸਾਨੂੰ ਚੇਤੇ ਕਰਾਉਂਦੇ ਹਨ ਕਿ ਐ ਮਨੁੱਖ, ਵੇਖ ਹੌਲੀ ਹੌਲੀ ਤੇਰਾ ਸਰੀਰ ਜਰਜਰਾ ਹੋ ਜਾਣਾ ਹੈ। ਤੂੰ ਇਹ ਚੇਤੇ ਰੱਖ, ਉਹ ਸਮਾਂ ਦੂਰ ਨਹੀਂ ਹੈ ਜਦੋਂ ਤੇਰਾ ਸਰੀਰ ਬੁਢੇਪੇ ਵੱਲ ਪ੍ਰਵੇਸ਼ ਕਰ ਜਾਣਾ ਹੈ। ਇਹ ਸਮਾਂ ਹਰ ਇੱਕ ਤੇ ਆਉਣਾ ਹੈ। ਉਹਦਾ ਭਰੋਸਾ ਕੋਈ ਨਹੀਂ ਸਰੀਰ ਦਾ, ਪਰ ਆਖਰ ਨੂੰ ਅੰਤ ਇਹਦਾ ਇਹੀ ਹੈ ਕਿ ਜਦੋਂ ਤੂੰ ਬਜ਼ੁਰਗੀ ਵਿੱਚ ਚਲਿਆ ਗਿਆ, ਫਿਰ ਤੇਰੀ ਹਾਲਤ ਕੈਸੀ ਹੋ ਜਾਣੀ ਹੈ। ਨਹਿਨੋ ਨੀਰ ਪਹੈ ਤਨ ਖੀਨਾ, ਭਏ ਕੇਸ ਦੁੱਧ ਵਾਨੀ। ਜੋ ਅਵਸਥਾ ਸਾਨੂੰ ਭਗਤ ਭੀਖਣ ਜੀ ਦੱਸ ਰਹੇ ਹਨ, ਇਹ ਅਵਸਥਾ ਸਾਡੇ ਸਾਹਮਣੇ ਸਾਨੂੰ ਦਿਸ ਵੀ ਰਹੀ ਹੈ। ਆਖੋ ਸਤਨਾਮ। ਕਿੰਨੇ ਬਜ਼ੁਰਗਾਂ ਦੇ ਅਸੀਂ ਦਰਸ਼ਨ ਕਰਦੇ ਹਾਂ ਜਿਨ੍ਹਾਂ ਦੇ ਕੇਸ ਬਿਲਕੁਲ ਚਿੱਟੇ ਹਨ, ਬਜ਼ੁਰਗ ਸਰੀਰ ਹੈ, ਕੋਈ ਨਾ ਕੋਈ ਰੋਗ ਲੱਗਿਆ ਹੋਇਆ ਹੈ। ਸਾਧ ਸੰਗਤ ਜੀ, ਇਹ ਸ਼ਬਦ ਦਾ ਸ਼ੀਸ਼ਾ ਜੋ ਹੈ ਸਾਡੇ ਸਾਹਮਣੇ ਹੈ। ਇਸ ਕਰਕੇ ਬਾਣੀ ਹੈ ਜੋ ਉਹ ਸੱਚ ਹੈ। ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਨੀ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੇਰਾ ਗਲਾ ਕਫ ਨਾਲ ਰੁਕਣ ਕਰਕੇ ਬੋਲ ਨਹੀਂ ਸਕਦਾ, ਆਵਾਜ਼ ਵੀ ਉਸੀ ਐਸੀ ਨਹੀਂ ਰਹਿੰਦੀ। ਜਿਹੜੇ ਕਦੇ ਜਵਾਨੀ ਵਿੱਚ ਬੜਾ ਉੱਚਾ ਉੱਚਾ ਗਾਉਂਦੇ ਸੀ, ਬੜੀ ਕੋਇਲ ਵਰਗੀ ਆਵਾਜ਼ ਹੁੰਦੀ ਹੈ, ਪਰ ਬੁਢੇਪੇ ਵਿੱਚ ਆ ਕੇ ਉਹ ਆਵਾਜ਼ ਖਤਮ ਹੋ ਜਾਂਦੀ ਹੈ। ਜਰ ਆਈ ਜੋਬਨ ਹਾਰਿਆ, ਇਹਨੂੰ ਜਰ ਲੱਗ ਜਾਣੀ ਹੈ ਬੁਢੇਪੇ ਦੀ। ਇਸ ਕਰਕੇ ਸਤਸੰਗ ਕਰਿਆ ਕਰ, ਰਸ ਲਿਆ ਕਰ। ਇਹ ਝੂਠ ਨਹੀਂ ਹੈ, ਇਹ ਨਿਰੋਲ ਸੱਚ ਹੈ। ਜੋ ਗੁਰੂ ਜੀ ਕਹਿ ਰਹੇ ਹਨ, ਇਹ ਸੱਚ ਵਰਤ ਕੇ ਰਹਿਣਾ ਹੈ। ਆਖੋ ਸਤਨਾਮ। ਸਾਧ ਸੰਗਤ ਜੀ, ਇਹ ਸਾਨੂੰ ਬਾਣੀ ਚੇਤੇ ਕਰਵਾਉਂਦੀ ਹੈ, ਪਰ ਅਸੀਂ ਗੁਰੂ ਨਾਨਕ ਦੇ ਦਰ ਨੂੰ ਛੱਡ ਕੇ ਪਦਾਰਥਾਂ ਦੇ ਵਿੱਚ ਮਸਤ ਹੋਏ ਰਹਿੰਦੇ ਹਾਂ। ਹੋਰ ਥਾਵਾਂ ਤੋਂ ਤੁਹਾਨੂੰ ਪਦਾਰਥ ਮਿਲ ਸਕਦੇ ਹਨ, ਪਰ ਮੁਕਤੀ ਤੇ ਮਨ ਦਾ ਆਨੰਦ ਨਹੀਂ ਮਿਲ ਸਕਦਾ। ਆਖੋ ਸਤਨਾਮ। ਮਨ ਦਾ ਆਨੰਦ ਜਿਉਂ-ਜਿਉਂ ਅਸੀਂ ਪਦਾਰਥਵਾਦੀ ਹੋਈ ਜਾਵਾਂਗੇ, ਜਿੰਨੇ ਪਦਾਰਥ ਵਧੀ ਜਾਵਾਂਗੇ, ਸਰੀਰ ਦੇ ਸੁੱਖ ਪ੍ਰਾਪਤ ਕਰੀ ਜਾਵਾਂਗੇ, ਤੇ ਮਨ ਦਾ ਸੁੱਖ ਹੈ ਜਿਹੜਾ ਉਹ ਘਟਦਾ ਤੁਰਿਆ ਜਾਂਦਾ ਹੈ। ਆਖੋ ਸਤਨਾਮ। ਮਨ ਦਾ ਸੁੱਖ ਘਟਦਾ ਤੁਰਿਆ ਜਾਂਦਾ ਹੈ। ਸਾਧ ਸੰਗਤ ਜੀ, ਹੋਰ ਅਸੀਂ ਦਰਾਂ ਤੇ ਜਾਂਦੇ ਹਾਂ, ਪਦਾਰਥ ਮਿਲ ਸਕਦੇ ਆ। ਗੁਰੂ ਨਾਨਕ ਦੇ ਦਰ ਤੋਂ ਬੜੇ ਦੇਵ ਦੀ ਦੇਵਤੇ ਅਸੀਂ ਪੂਜਦੇ ਹਾਂ ਪਦਾਰਥਾਂ ਦੀ ਖਾਤਰ। ਭਾਈ ਭਗੀਰਥ ਹੋਇਆ ਇੱਕ ਗੁਰੂ ਨਾਨਕ ਦੇ ਮਹਾਰਾਜ ਵੇਲੇ। ਭਾਈ ਭਗੀਰਥ ਦੇਵੀ ਦਾ ਪੁਜਾਰੀ ਹੈ, ਕਾਲੀ ਮਾਤਾ ਦਾ ਪੁਜਾਰੀ ਹੈ। ਇੱਕ ਦਿਨ ਗੁਰੂ ਨਾਨਕ ਦੀ ਸੋਭਾ ਸੁਣੀ ਤੇ ਸਾਧ ਸੰਗਤ ਜੀ ਸੁਲਤਾਨਪੁਰ ਲੋਧੀ ਗੁਰੂ ਨਾਨਕ ਮਹਾਰਾਜ ਬਿਰਾਜਮਾਨ ਨੇ, ਉੱਥੇ ਚਲਿਆ ਗਿਆ। ਜਾ ਕੇ ਜਦੋਂ ਬੈਠਿਆ, ਬਚਨ ਸੁਣੇ, ਜਿਵੇਂ ਹੁਣ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਪਰਦੇ ਖੋਲ ਦਿੰਦੇ ਆ ਕਿ ਤੇਰਾ ਜੀਵਨ ਕੀ ਹੈ, ਤੂੰ ਕਾਹਦੇ ਲਈ ਆਇਆ ਹੈ, ਤੈਨੂੰ ਕੀ ਕਰਨਾ ਚਾਹੀਦਾ ਹੈ। ਪਦਾਰਥ ਜਿੰਨੇ ਮਰਜ਼ੀ ਹੋਣ, ਪਰ ਪਰਮਾਤਮਾ ਦਾ ਨਾਮ ਕਦੇ ਵੀ ਵਿਸਾਰਨਾ ਨਹੀਂ ਚਾਹੀਦਾ। ਹੁਣ ਜਦੋਂ ਭਗੀਰਥ ਨੇ ਬਚਨ ਸੁਣੇ ਗੁਰੂ ਨਾਨਕ ਦੇਵ ਮਹਾਰਾਜ ਦੇ, ਮਨ ਵਿੱਚ ਦੁਚਿੱਤੀ ਪੈਦਾ ਹੋ ਗਈ। ਮਨ ਵਿੱਚ ਦੁਚਿੱਤੀ ਪੈਦਾ ਹੋਈ ਕਿ ਮੈਂ ਗੁਰੂ ਦੇ ਚਰਨਾਂ ਵਿੱਚ ਵੀ ਬੈਠਾ ਹਾਂ, ਮੈਂ ਤੇ ਮਾਤਾ ਦਾ ਵੀ ਪੁਜਾਰੀ ਹਾਂ। ਸ਼ੰਕਾ ਲੈ ਕੇ, ਕਿਉਂਕਿ ਗੁਰੂ ਨਾਨਕ ਦੇ ਦਰ ਤੇ ਜੋ ਚਲਿਆ ਜਾਂਦਾ ਹੈ ਉਹਦੀ ਸ਼ੰਕਾ ਨਿਵਰਤ ਹੋ ਜਾਂਦੀ ਹੈ। ਆਖੋ ਸਤਨਾਮ। ਉੱਥੇ ਰਿਹਾ, ਰਾਤ ਨੂੰ ਸੁੱਤਾ। ਸਾਧ ਸੰਗਤ ਜੀ ਜਦੋਂ ਅੰਮ੍ਰਿਤ ਵੇਲੇ ਉੱਠਿਆ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਆਸਣ ਤੇ ਬਿਰਾਜਮਾਨ ਨੇ, ਤੇ ਜਦੋਂ ਭਾਈ ਭਗੀਰਥ ਜਾ ਕੇ ਗੁਰੂ ਨਾਨਕ ਦੇ ਚਰਨਾਂ ਵਿੱਚ ਬੈਠਾ ਤੇ ਨਿਗਾਹ ਪਈ, ਜਿਵੇਂ ਭਾਈ ਲਹਿਣਾ ਜੀ ਨੇ ਵੀ ਵੇਖਿਆ ਸੀ, ਇੱਕ ਬੜੀ ਸੁੰਦਰ ਔਰਤ ਝਾੜੂ ਦੇ ਰਹੀ ਹੈ। ਭਾਈ ਭਗੀਰਥ ਦੀ ਨਿਗਾਹ ਪਈ, ਵੇਖਿਆ ਇੰਨੀ ਸਾਝਰੇ ਕੌਣ ਹੋ ਸਕਦਾ ਹੈ। ਵੇਖਿਆ, ਜਾ ਕੇ ਪੁੱਛਿਆ ਕਿ ਤੁਸੀਂ ਕੌਣ ਹੋ? ਗੁਰੂ ਨਾਨਕ ਦੇ ਦਰ ਤੇ ਬੜੀ ਸ਼ਰਧਾ ਨਾਲ ਬੜੀ ਸਾਝਰੇ ਆ ਕੇ ਸੇਵਾ ਕਰਦੇ ਹੋ। ਹੁਣ ਸਾਧ ਸੰਗਤ ਜੀ, ਜਦੋਂ ਦੱਸਿਆ, ਉਸ ਇਸਤਰੀ ਰੂਪ ਦੇਵੀ ਨੇ ਦੱਸਿਆ ਕਿ ਮੈਂ ਉਹ ਹਾਂ ਜਿਹਦੀ ਤੂੰ ਪੂਜਾ ਕਰਦਾ ਹੈ। ਆਖੋ ਸਤਨਾਮ। ਜਿਹਦੀ ਤੂੰ ਪੂਜਾ ਕਰਦਾ ਮੈਂ ਉਹ ਹਾਂ। ਇੱਥੇ ਕਿਵੇਂ? ਮੈਂ ਗੁਰੂ ਨਾਨਕ ਜੋ ਬਰਕਤਾਂ ਜੋ ਲੋਕ ਮੱਥਾ ਟੇਕਦੇ ਐ, ਅਸੀਂ ਗੁਰੂ ਨਾਨਕ ਦੇ ਦਰ ਤੋਂ ਪ੍ਰਾਪਤ ਕਰਦੇ ਹਾਂ। ਅਸੀਂ ਤੇ ਆਪ ਗੁਰੂ ਨਾਨਕ ਦੇ ਦਰ ਤੋਂ ਮੁਕਤੀ ਲੋਚਦੇ ਹਾਂ ਕਿ ਸਾਨੂੰ ਕਿਤੇ ਮੁਕਤੀ ਮਿਲ ਜੇ। ਆਖੋ ਸਤਨਾਮ। ਜਿਹੜੇ ਆਪ ਮੁਕਤੀ ਮੰਗਦੇ ਐ ਉਹ ਸਾਨੂੰ ਮੁਕਤੀ ਨਹੀਂ ਦੇ ਸਕਦੇ, ਪਰ ਪਦਾਰਥਾਂ ਲਈ ਅਸੀਂ ਪਤਾ ਨਹੀਂ ਕਿੱਥੇ ਕਿੱਥੇ ਭਟਕਦੇ ਆਂ। ਗੁਰੂ ਨਾਨਕ ਦਾ ਦਰ ਛੱਡ ਕੇ, ਗੁਰੂ ਨਾਨਕ ਦਾ ਦਰਵਾਜ਼ਾ ਛੱਡ ਕੇ, ਨਾ ਜਿਨ੍ਹਾਂ ਦੀ ਖਾਤਰ ਭਟਕਦਾ ਹੈ, ਨਾ ਪਦਾਰਥਾਂ ਨੇ, ਨਾ ਉਹਨਾਂ ਨੇ, ਕਿਸੇ ਚੀਜ਼ ਨੇ ਵੀ ਆਖਰ ਨੂੰ ਕੰਮ ਨਹੀਂ ਆਉਣਾ ਹੈ। ਮੁਕਤੀ ਜੀਵਨ ਪਰਮਾਤਮਾ ਦਾ ਨਾਮ, ਇਸ ਨੇ ਹੀ ਅੱਗੇ ਜਾ ਕੇ ਸਹਾਇਤਾ ਕਰਨੀ ਹੈ। ਭਾਈ ਭਗੀਰਥ ਕਹਿੰਦਾ, ਅੱਛਾ ਹਾਂ, ਜਿਹਦੇ ਦਰ ਤੇ ਤੂੰ ਆਇਆ ਹੈ ਇਹ ਸਰਬ ਕਲਾ ਸਮਰੱਥ ਹੈ, ਇਹ ਜਨਮ ਵਿਗਾੜ ਸਕਦਾ, ਇੱਕ ਛਿਨ ਦੇ ਵਿੱਚ ਇਹ ਜੀਵਨ ਸਵਾਰ ਸਕਦਾ ਹੈ। ਇਹ ਗੁਰੂ ਨਾਨਕ ਐਡਾ ਸਮਰੱਥ ਹੈ, ਤਾਂ ਕਰਕੇ ਮੈਂ ਇਹਦੇ ਦਰ ਤੇ ਝਾੜੂ ਦਿੰਦੀ ਹਾਂ। ਆਖੋ ਸਤਨਾਮ। ਭਾਈ ਭਗੀਰਥ ਨੂੰ ਗਿਆਨ ਹੋ ਗਿਆ। ਭਾਈ ਭਗੀਰਥ ਨੂੰ ਗਿਆਨ ਹੋਇਆ। ਸਾਧ ਸੰਗਤ ਜੀ, ਗੁਰੂ ਨਾਨਕ ਦੇ ਚਰਨਾਂ ਨਾਲ ਜੁੜ ਗਿਆ। ਮੈਂ ਕਿਤੇ ਨਹੀਂ ਜਾਵਾਂਗਾ, ਮੈਂ ਕਿਤੇ ਦਰ ਦਰ ਤੇ ਨਹੀਂ ਭਟਕਾਂਗਾ, ਮੈਂ ਗੁਰੂ ਦੇ ਉਪਦੇਸ਼ ਦੀ, ਮੈਂ ਗੁਰੂ ਦੇ ਬਾਣੇ ਦੀ ਲਾਜ ਰੱਖਾਂਗਾ। ਸਾਧ ਸੰਗਤ ਜੀ ਜੁੜਿਆ। ਇੱਕ ਦਿਨ ਕਹਿਣ ਲੱਗਾ ਕਿ ਮੈਂ ਬੜੀ ਦੂਰ ਜਾ ਕੇ ਆਉਣਾ ਹੈ, ਆਪਣੇ ਮਿੱਤਰ ਕੋਲ ਜਾ ਕੇ ਆਉਣਾ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਆਖਣ ਲੱਗੇ ਕਿ ਐ ਭਗੀਰਥ, ਮੇਰੇ ਕੀਰਤਨੀਏ ਮਰਦਾਨਾ ਜੀ ਦੇ ਲੜਕੀ ਦੀ ਸ਼ਾਦੀ ਹੈ, ਤੇਰਾ ਮਿੱਤਰ ਬੜਾ ਅਮੀਰ ਹੈ। ਜਦੋਂ ਦੱਸਿਆ ਕਿ ਮੈਂ ਆਪਣੇ ਮਿੱਤਰ ਕੋਲ ਜਾ ਰਿਹਾ ਹਾਂ ਤੇ ਉਹ ਬੜਾ ਅਮੀਰ ਹੈ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਮਰਦਾਨਾ ਜੀ ਮੇਰੇ ਕੀਰਤਨੀਏ ਹਨ, ਕੀਰਤਨੀਆਂ ਦੀ ਸੇਵਾ ਕਰੀਏ, ਸਤਿਕਾਰ ਕਰੀਏ ਤੇ ਬੜਾ ਸੁੱਖ ਮਿਲਦਾ ਹੈ। ਤੂੰ ਉਹ ਤੋਂ ਜੋ ਸਮਾਨ ਚਾਹੀਦਾ ਉਹ ਲਿਖਾ ਕੇ ਲੈ ਜਾ ਤੇ ਤੂੰ ਉਹ ਸਮਾਨ ਲੈ ਕੇ ਆਈ। ਪਰ ਜਿੱਥੇ ਤੂੰ ਜਾ ਰਿਹਾ ਹੈ ਨਾ, ਉੱਥੇ ਤੂੰ ਇੱਕ ਰਾਤ ਤੋਂ ਵੱਧ ਰਹਿਣਾ ਨਹੀਂ, ਨਹੀਂ ਤੇਰਾ ਜਨਮ ਵਿਗੜ ਜਾਏਗਾ। ਆਖੋ ਸਤਨਾਮ। ਠੀਕ ਹੈ ਮਹਾਰਾਜ। ਆਪਣੇ ਮਿੱਤਰ ਕੋਲ ਚਲਾ ਗਿਆ, ਮਰਦਾਨਾ ਜੀ ਤੋਂ ਸਾਰਾ ਸਮਾਨ ਲਿਖਾਇਆ ਵੀ ਆਹ ਚਾਹੀਦਾ, ਆਹ ਚਾਹੀਦਾ, ਸਾਰਾ ਸਮਾਨ ਲਿਖਾ ਲਿਆ। ਸਾਧ ਸੰਗਤ ਜੀ, ਸਮਾਨ ਲਿਖਾ ਕੇ ਜਦੋਂ ਗਿਆ, ਆਪਣੇ ਮਿੱਤਰ ਮਨਸੁਖ ਕੋਲ ਪਹੁੰਚਿਆ। ਜਾ ਕੇ ਕਹਿਣ ਲੱਗਾ ਕਿ ਮੈਂ ਤੁਹਾਡੇ ਕੋਲ ਬਸ ਇੱਕ ਰਾਤ ਹੀ ਰੁਕਣਾ ਹੈ, ਪਰ ਅੱਜ ਅੱਜ ਮੈਨੂੰ ਇਹ ਸਮਾਨ ਚਾਹੀਦਾ ਹੈ। ਜਦੋਂ ਵੇਖਿਆ ਤਾਂ ਮਨਸੁਖ ਕਹਿਣ ਲੱਗਾ ਕਿ ਹੋਰ ਤੇ ਸਾਰਾ ਸਮਾਨ ਮਿਲ ਜੇਗਾ, ਪਰ ਆ ਜੋ ਤੂੰ ਚੂੜਾ ਲਿਖਿਆ ਨਾ, ਚੂੜਾ ਪਾਣ ਵਾਲਾ ਚੂੜਾ, ਇਹ ਤਿਆਰ ਕਰਵਾਉਣਾ ਪਏਗਾ। ਉਹ ਕਹਿੰਦਾ ਵੀ ਮੈਂ ਰੁਕ ਨਹੀਂ ਸਕਦਾ। ਮਨਸੁਖ ਕਹਿੰਦਾ ਵੀ ਕਿਉਂ ਨਹੀਂ ਰੁਕ ਸਕਦਾ ਤੂੰ ਮੇਰੇ ਕੋਲ? ਉਹ ਕਹਿੰਦੇ ਮੇਰੇ ਗੁਰੂ ਨੇ ਕਿਹਾ ਕਿ ਤੂੰ ਇੱਕ ਰਾਤ ਤੋਂ ਵੱਧ ਰਵੇਂਗਾ ਤਾਂ ਤੇਰਾ ਜੀਵਨ ਵਿਗੜ ਜਾਏਗਾ। ਐਸਾ ਗੁਰੂ ਕੌਣ ਹੈ ਜੋ ਜੀਵਨ ਵਿਗਾੜ ਸਕਦਾ ਹੈ, ਇੱਕ ਬਚਨ ਦੇ ਨਾਲ ਜੀਵਨ ਸਵਾਰ ਸਕਦਾ ਹੈ? ਉਹ ਕਹਿੰਦਾ ਐਸਾ ਗੁਰੂ ਮੇਰਾ ਗੁਰੂ ਗੁਰੂ ਨਾਨਕ ਹੈ। ਆਖੋ ਸਤਨਾਮ। ਮੇਰਾ ਗੁਰੂ ਗੁਰੂ ਨਾਨਕ ਹੈ। ਉਹਨਾਂ ਦੇ ਸ਼ਬਦਾਂ ਵਿੱਚ, ਉਹਨਾਂ ਦੇ ਬਚਨਾਂ ਵਿੱਚ ਬੜੀ ਵੱਡੀ ਤਾਕਤ ਹੈ। ਤੇ ਸਾਧ ਸੰਗਤ ਜੀ, ਜਦੋਂ ਸੁਣਿਆ, ਮਨਸੁਖ ਕਹਿਣ ਲੱਗਾ ਕਿ ਮੇਰੀ ਬੇਟੀ ਦੀ ਵੀ ਸ਼ਾਦੀ ਹੈ, ਬਿਲਕੁਲ ਇਸੇ ਮੇਚ ਦਾ, ਇਸੇ ਨਾਪ ਦਾ ਚੂੜਾ ਉਹਦਾ ਪਿਆ ਹੈ, ਤੂੰ ਉਹ ਲੈ ਜਾ, ਮੈਂ ਹੋਰ ਬਣਵਾ ਲਵਾਂਗਾ, ਪਰ ਤੂੰ ਰੁਕ। ਕਹਿੰਦਾ ਮੈਂ ਨਹੀਂ ਰੁਕ ਸਕਦਾ। ਇਹਦੇ ਮਨ ਵਿੱਚ ਖਿਆਲ ਆਇਆ ਕਿ ਐਸੇ ਗੁਰੂ ਦੇ ਤਾਂ ਦਰਸ਼ਨ ਕਰਨੇ ਚਾਹੀਦੇ ਆ ਜਿਹੜਾ ਇੱਕ ਸ਼ਬਦ ਨਾਲ ਜੀਵਨ ਸਵਾਰ ਸਕਦਾ ਹੈ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਇਹ ਮਨਸੁਖ ਬੜਾ ਵੱਡਾ ਵਪਾਰੀ ਸੀ, ਬੜਾ ਵੱਡਾ ਅਮੀਰ ਬੰਦਾ ਸੀ। ਕਹਿਣ ਲੱਗਾ ਵੀ ਮੈਂ ਵੀ ਦਰਸ਼ਨ ਕਰਨ ਜਾਣਾ ਹੈ, ਪਰ ਤੂੰ ਇਦਾਂ ਕਰੀ, ਆਪਣੇ ਮਿੱਤਰ ਨੂੰ ਭਾਗੀਰਥ ਨੂੰ ਕਹਿੰਦਾ ਵੀ ਤੂੰ ਇਦਾਂ ਕਰੀ, ਮੇਰਾ ਨਾਮ ਨਹੀਂ ਦੱਸਣਾ, ਮੈਂ ਜਾਵਾਂਗਾ ਤਾਂ ਹੈਗਾ, ਗੁਰੂ ਨਾਨਕ ਆਪੇ ਮੇਰਾ ਨਾਮ ਦੱਸਣਗੇ ਜੇ ਉਹਨਾਂ ਵਿੱਚ ਪਾਵਰ ਹੋਈ, ਸ਼ਕਤੀ ਹੋਈ। ਭਾਈ ਭਗੀਰਥ ਕਹਿੰਦਾ ਗੁਰੂ ਦਾ ਇਮਤਿਹਾਨ ਨਹੀਂ ਲੈਣਾ ਚਾਹੀਦਾ, ਸ਼ਰਧਾ ਰੱਖਣੀ ਚਾਹੀਦੀ ਹੈ, ਪਰ ਜੇ ਤੂੰ ਚਾਹੁੰਦਾ ਹੀ ਹੈ ਗੁਰੂ ਜੀ ਤੇਰਾ ਸ਼ੰਕਾ ਨਿਵਰਤ ਕਰਨਗੇ, ਤੂੰ ਮੇਰੇ ਨਾਲ ਚੱਲ। ਸਾਧ ਸੰਗਤ ਜੀ ਨਾਲ ਤੁਰ ਪਿਆ। ਜਾ ਕੇ ਜਦੋਂ ਗੁਰੂ ਨਾਨਕ ਦੇ ਚਰਨਾਂ ਵਿੱਚ ਪਹੁੰਚਦੇ ਆ। ਗੁਰੂ ਨਾਨਕ ਮਹਾਰਾਜ ਆਖਣ ਲੱਗੇ ਕਿ ਭਾਗੀਰਥ ਜੀ ਆ ਗਏ ਹੋ, ਇਹ ਉਸ ਨੂੰ ਨਾਲ ਲੈ ਕੇ ਆਇਓ ਜਿਹਦਾ ਇਹਦੀ ਮਾਂ ਨੇ ਨਾਮ ਮਨ ਸੁਖ ਰੱਖਿਆ ਹੈ। ਆਖੋ ਸਤਨਾਮ। ਮਨ ਸੁਖ ਨੂੰ ਨਾਲ ਲਈ ਫਿਰਦਾ ਹੈ, ਪਰ ਇਹਨੇ ਮਨ ਦਾ ਸੁੱਖ ਕਦੇ ਵੇਖਿਆ ਨਹੀਂ ਹੈ। ਆਖੋ ਸਤਨਾਮ। ਮਨ ਦਾ ਸੁੱਖ ਨਹੀਂ ਵੇਖਿਆ ਦਾ ਨਾ ਹੀ ਮਨ ਸੁੱਖ ਹੈ। ਇਹ ਪਦਾਰਥਾਂ ਵਿੱਚ ਗਰਸਿਆ ਹੋਇਆ ਹੈ, ਅਮੀਰ ਬੜਾ ਹੈ, ਪਰ ਇਹਦੇ ਮਨ ਨੂੰ ਸੁੱਖ ਨਹੀਂ ਹੈ। ਫਿਰ ਸਮਝਾਇਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਐਸੀ ਨਾਮ ਦੀ ਦਾਤ ਦਿੱਤੀ, ਜਿਵੇਂ ਭਗਤ ਭੀਖਨ ਜੀ ਦਾ ਸ਼ਬਦ, ਭਾਈ ਇਹ ਸਰੀਰ, ਇਹ ਸਮਾਂ ਬੀਤਦਾ ਜਾ ਰਿਹਾ ਹੈ, ਇਹਨੂੰ ਸੰਭਾਲਣਾ ਕਰ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਨੀ। ਇਹ ਬਜ਼ੁਰਗ ਹੋ ਜਾਣਾ ਸਰੀਰ, ਤੇ ਫਿਰ ਸ਼ਬਦ ਵੀ ਚੰਗੀ ਤਰ੍ਹਾਂ ਬੋਲਿਆ ਨਹੀਂ ਜਾਣਾ। RAM ਰਾਏ ਹੋਹੇ ਬੈਦ ਬਨਵਾਰੀ, ਹੇ ਮਾਲਕ ਜੇ ਉਹ ਹਕੀਮ ਬਣ ਜੇ, ਆਪਣਾ ਸੰਤੈ ਲਿਹੋ ਉਬਾਰੀ, ਤਾਂ ਆਪਣੇ ਸੰਤਾਂ ਨੂੰ ਦੇਹ ਇਤਿਹਾਸ ਤੋਂ ਬਚਾ ਲੈਂਦਾ ਹੈ। ਭਾਵ ਤੂੰ ਆਪ ਹੀ ਹਕੀਮ ਬਣ ਕੇ ਆਪਣੇ ਪਿਆਰਿਆਂ ਨੂੰ ਦੀ ਰੱਖਿਆ ਕਰਦਾ ਹੈ। ਇਹ ਸਰੀਰ ਜਰਜਰਾ ਹੋ ਜਾਣਾ ਹੈ, ਮਾਥੇ ਪੀਰ, ਮੱਥੇ 'ਚ ਪੀੜ, ਸਰੀਰ ਜਲਨ ਹੈ, ਸਰੀਰ ਵਿੱਚ ਐਸੀ ਜਲਨ ਹੋਣ ਲੱਗ ਜਾਂਦੀ ਹੈ। ਕਰਕ ਕਰੇਜੇ ਮਾਹੀ, ਕਿ ਪ੍ਰਾਣੀ ਬਿਰਧ ਹੋਣ ਦੇ ਕਾਰਨ ਤੇਰੇ ਸਿਰ ਵਿੱਚ ਪੀੜ ਟਿਕੀ ਰਹਿੰਦੀ ਹੈ ਜਿਹੜੀ ਕਦੇ ਹਟਦੀ ਨਹੀਂ। ਸਰੀਰ ਵਿੱਚ ਸੜਨ ਪੈਦਾ ਹੋ ਜਾਂਦੀ ਹੈ, ਕਲੇਜੇ ਵਿੱਚ ਦਰਦ ਉੱਠਦੀ ਰਹਿੰਦੀ ਹੈ। ਐਸੀ ਵੇਦਨ ਉਪਜ ਖਰੀ ਭਈ, ਵਾਹ ਕਾ ਔਖਦ ਨਾਹੀ। ਕਿਸ ਕਿਸ ਅੰਗ ਦਾ ਤੂੰ ਫਿਕਰ ਕਰੇਗਾ, ਹਰ ਅੰਗ ਵਿੱਚ ਤੇਰੇ ਦਰਦ ਸ਼ੁਰੂ ਹੋ ਜਾਏਗਾ। ਸਾਰੇ ਹੀ ਜਿਸਮ ਵਿੱਚ ਬੁਢੇਪੇ ਦਾ ਇੱਕ ਐਸਾ ਵੱਡਾ ਰੋਗ ਉੱਠ ਖਲੋਤਾ ਹੈ, ਇਹਦਾ ਕੋਈ ਇਲਾਜ ਨਹੀਂ ਹੈ। ਫਿਰ ਵੀ ਸਰੀਰ ਨਾਲੋਂ ਤੇਰਾ ਮੋਹ ਮਿਟਦਾ ਨਹੀਂ ਹੈ, ਮੋਹ ਟੁੱਟਦਾ ਨਹੀਂ ਹੈ। ਵੇਖ ਸੁਣ ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ। ਇਹ ਸਰੀਰਕ ਮੋਹ ਨੂੰ ਮਿਟਾਉਣ ਦਾ ਇੱਕੋ ਹੀ ਸ੍ਰੇਸ਼ਟ ਇਲਾਜ ਜਗਤ ਵਿੱਚ ਹੈ, ਉਹ ਹੈ ਪਰਮਾਤਮਾ ਦਾ ਅੰਮ੍ਰਿਤ ਰੂਪ ਨਾਮ। ਆਖੋ ਸਤਨਾਮ। ਗੁਰ ਪ੍ਰਸਾਦ ਕਹੈ ਜਨ ਭੀਖਨ ਪਾਵੋ ਮੋਖ ਦੁਆਰਾ। ਦਾਸ ਭੀਖਣ ਜੀ ਆਖਦੇ ਆ, ਆਪਣੇ ਗੁਰੂ ਦੀ ਕਿਰਪਾ ਨਾਲ ਮੈਂ ਇਹ ਨਾਮ ਜਪਣ ਦਾ ਰਸਤਾ ਲੱਭ ਲਿਆ ਹੈ। ਹੁਣ ਮੈਂ Waheguru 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 ਕਰਦਾ ਰਹਿੰਦਾ ਹਾਂ।
ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਹੋਈ। ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ। ਪਰਮਾਤਮਾ ਦਾ ਨਾਮ ਇੱਕ ਐਸਾ ਅਮੋਲਕ ਪਦਾਰਥ ਹੈ ਜੋ ਸਾਧ ਸੰਗਤ ਜੀ ਬੜੇ ਵੱਡੇ ਭਾਗਾਂ ਨਾਲ ਮਿਲਦਾ ਹੈ। ਅਨਕ ਯਤਨ ਕਰ ਹਿਰਦੈ ਰਾਖਿਆ, ਰਤਨ ਨਾ ਛਪੈ ਛਪਾਇਆ। ਇਹ ਰਤਨ ਪਰਮਾਤਮਾ ਨੇ, ਇਹ ਰਤਨ ਨੂੰ ਜੇ ਅਨੇਕਾਂ ਯਤਨ ਕਰਕੇ ਵੀ ਹਿਰਦੇ ਵਿੱਚ ਗੁਪਤ ਰੱਖੀਏ ਤਾਂ ਲੁਕਾਇਆ ਲੁਕਦਾ ਨਹੀਂ। ਹਰ ਗੁਣ ਕਹਤੇ ਕਹਿਣ ਨਾ ਜਾਈ, ਉਂਝ ਸਵਾਦ ਦੱਸਿਆ ਨਹੀਂ ਜਾ ਸਕਦਾ ਜੋ ਪਰਮਾਤਮਾ ਦੇ ਗੁਣ ਗਾਉਂਦਿਆਂ ਆਉਂਦਾ ਹੈ। ਇਹ ਐਸਾ ਰਸ ਹੈ, ਇਹ ਐਸਾ ਆਨੰਦ ਹੈ। ਚੌਕੜਾ ਲਾ ਕੇ ਵੇਖ ਕਦੇ, ਬੈਠ ਕੇ ਵੇਖ ਕਦੇ ਆਨੰਦ ਨਾਲ ਕਿ ਇੱਕ ਐਸਾ ਰਸ, ਕੈਸਾ ਰਸ ਹੈ, ਜੈਸੇ ਗੂੰਗੇ ਕੀ ਮਠਿਆਈ। ਜਿਵੇਂ ਗੂੰਗੇ ਮਨੁੱਖ ਦੀ ਖਾਧੀ ਮਠਿਆਈ ਦਾ ਸਵਾਦ ਕਿਸੇ ਨੂੰ ਪਤਾ ਨਹੀਂ ਲੱਗ ਸਕਦਾ, ਗੂੰਗਾ ਦੱਸ ਨਹੀਂ ਸਕਦਾ, ਇਸੇ ਤਰ੍ਹਾਂ ਪ੍ਰਮਾਤਮਾ ਦਾ ਨਾਮ ਹੈ। ਰਸਨਾ ਰਮਤ ਸੁਨਤ ਸੁਖ ਸਰਵਣਾ, ਚਿੱਤ ਚੇਤੇ ਸੁਖ ਹੋਈ। ਇਹ ਰਤਨ ਰੂਪੀ ਨਾਮ ਜਪਦਿਆਂ ਜੀਵ ਨੂੰ ਸੁਖ ਮਿਲਦਾ ਹੈ, ਜੀਵ ਰਸਨਾ ਪਵਿੱਤਰ ਹੋ ਜਾਂਦੀ ਹੈ, ਨਿੰਦਿਆ ਤੋਂ ਪਰੇ ਹੋ ਜਾਂਦੀ ਹੈ। ਦੋ ਚੀਜ਼ਾਂ ਜੀਵਨ ਵਿੱਚ ਤਿਆਗਣੀਆਂ ਚਾਹੀਦੀਆਂ ਹਨ, ਇੱਕ ਬਹੁਤੀ ਨੀਂਦ ਤੇ ਇੱਕ ਕਿਸੇ ਦੀ ਨਿੰਦਿਆ। ਇਹ ਦੋ ਚੀਜ਼ਾਂ ਤਿਆਗ ਦੇ ਤਾਂ ਮਨੁੱਖ ਮਨੁੱਖਾ ਜਨਮ ਵਿੱਚ ਸਫਲ ਹੋ ਜਾਂਦਾ ਹੈ। ਆਖੋ ਸਤਨਾਮ। ਚੇਤਦਿਆਂ ਚਿੱਤ ਨੂੰ ਸੁੱਖ ਪ੍ਰਾਪਤ ਹੁੰਦਾ ਹੈ, ਮਨ ਦਾ ਸੁੱਖ ਪ੍ਰਾਪਤ ਹੁੰਦਾ ਹੈ। ਕਹੋ ਭੀਖਨ ਦੋਇ ਨੈਣ ਸੰਤੋਖੇ, ਜੈ ਦੇਖਾਂ ਤੈ ਸੋਈ। ਹੇ ਸਤਿਗੁਰੂ ਜੀ, ਇਹ ਨਾਮ ਸਿਮਰਦਿਆਂ ਮੇਰੀਆਂ ਦੋਹਾਂ ਅੱਖਾਂ ਵਿੱਚ ਐਸੀ ਠੰਡ ਪਈ ਹੈ ਕਿ ਮੈਂ ਜਿੱਧਰ ਵੀ ਵੇਖਦਾ ਹਾਂ ਮੈਨੂੰ ਪਰਮਾਤਮਾ ਦਾ ਰੂਪ ਹੀ ਨਜ਼ਰ ਆਉਂਦਾ ਹੈ। ਜਦੋਂ ਮਨ ਸੁਖ ਨੇ ਗੁਰੂ ਨਾਨਕ ਦੇ ਬਚਨ ਸੁਣੇ, ਐਸਾ ਗੁਰੂ ਨਾਨਕ ਦੇ ਚਰਨਾਂ ਨਾਲ ਜੁੜਿਆ ਤੇ ਜੀਵਨ ਬਣ ਗਿਆ, ਜੀਵਨ ਉੱਚਾ ਸੁੱਚਾ ਹੋ ਗਿਆ। ਇਸ ਤਰ੍ਹਾਂ ਪਿਆਰਿਓ, ਜਦੋਂ ਅਸੀਂ ਗੁਰੂ ਜੀ ਦੇ ਬਚਨ ਸੁਣਦੇ ਹਾਂ, ਭਗਤਾਂ ਦੇ, ਗੁਰੂ ਸਾਹਿਬਾਨਾਂ ਦੇ ਗੁਰਬਾਣੀ ਰੂਪ ਬਚਨ ਸੁਣਦੇ ਹਾਂ, ਤਾਂ ਸਾਡਾ ਜੀਵਨ ਉੱਚਾ ਸੁੱਚਾ ਪਵਿੱਤਰ ਹੋ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।